ਆਹ ਕੈਰੀ ਪੀਲੀ ਆ, ਉਹ ਸਿਰੇ ਵਾਲੀ ਫੇਰ ਹਰੀ ਆ, ਆਹ ਵੀ ਪੀਲੀ ਆ, ਉਹ ਵੀ ਰਤੀਓਂ ਆਇਆ, ਇਹ ਬੁਢਲਾਡੋ ਆਇਆ। ਕੀ ਫਰਕ ਰਹਿ ਗਿਆ ਹੋਇਆ ਕਿ ਥੋੜੀ ਬਹੁਤੀ ਡੀਏਪੀ ਪਾਈ ਇਹਦੇ ਚ? ਆਹ ਦੋਗੀ ਚ ਘੱਟ ਉੱਗਰੀ ਆ, ਛਿੱਟੇ ਹੀ ਨਹੀਂ ਆਇਆ ਇੱਥੇ ਖਣੀ ਤਾਂ ਬੀਜ ਤਰ ਗਿਆ। ਕੀ ਹੱਲ ਕਰੀਏ ਇਹਦਾ? ਮਾੜਾ ਮਾੜਾ ਡੀਏਪੀ ਦਾ ਛਿੱਟਾ ਮਾਰ ਦਈਏ ਮੇਰੇ ਹਿਸਾਬ ਨਾਲ। ਇਹ ਕੈਰੀ ਚ ਕੱਖ ਵੀ ਹੈਗੇ ਆ, ਨੋਮੀਨੀ ਗੋਲਡ ਕਰਨੀ ਪਊ ਉੱਤੋਂ ਮੇਰੇ ਹਿਸਾਬ ਨਾਲ। ਚੱਲ ਦੇਖਦੇ ਆ ਕੀ ਬਣਦਾ, ਕੋਈ ਡਾਕਟਰ ਡੂਕਟਰ ਬੁਲਾਉਣੇ ਆ।
ਹੋਰ ਕਿਵੇਂ ਤਾਇਆ?
ਠੀਕ ਆ, ਠੀਕ ਆ ਪੁੱਤਰਾ।
ਊਂ ਤਾਂ ਤੂੰ ਗੱਲਾਂ 'ਚ ਆਉਂਦਾ, ਪਨੀਰੀ ਤਾਂ ਦੇਖ ਪਾਣੀ ਅਸਰ ਵਰਗੀ ਕਰ ਰੱਖੀ ਹੈ।
ਇਹ ਵਗ ਜਾ, ਵਗ ਜਾ, ਗੱਲਾਂ ਚ ਨਹੀਂ ਹੁੰਦਾ, ਲੋੜਾ ਪੈ ਗਿਆ ਭੈਣ, ਦੁੱਧ ਚੋਂਦੀ ਨਹੀਂ ਮਾਣ।
ਹੋਰ ਬਰਾੜਾ ਕਿਵੇਂ ਆ?
ਠੀਕ ਆ, ਠੀਕ ਆ ਚਾਚਾ, ਕੀ ਹਾਲ ਆ?
ਆ ਬਹੁਤ ਕਿਵੇਂ ਪੀਲ ਕਰੀ ਫਿਰਦਾ ਹੈ?
ਬਹੁਤ ਪੁੱਛਣਾ ਯਾਰ, ਇੱਕ ਤਾਂ ਥੱਲੇ ਡੀਏਪੀ ਨਹੀਂ ਪਈ ਇਹਦੇ, ਇੱਕ ਬੀ ਦਾ ਗਲਤ ਪੰਗਾ ਲੈ ਲਿਆ, ਇਧਰੋਂ ਬੁਢਲਾਡੋ ਲਿਆਇਆ ਮੈਂ ਪੰਜਾਬ ਚੋਂ।
ਹਾਂ, ਦਵਾਈ ਦਵਾਈ ਲਾ ਕੇ ਨਹੀਂ ਛਿੜਕੀ ਬਹੁਤ ਆ।
ਕੀ ਕਰੀਏ ਇਹਦੇ ਤੇ?
ਹਾਂ, ਇਹਦੇ ਮੈਂ ਜਿੰਕ ਤੇ ਮੈਗਨੀਜ਼ ਦੀ ਸਪਰੇਅ ਕਰ।
ਕੀ ਦਵਾਈ? ਅੱਛਾ।
ਹਾਂ।
ਓਏ ਤੂੰ ਤਾਂ ਕਹਿਣਾ ਹੀ ਕਿਹੜਾ, ਮੈਨੂੰ ਤਾਂ ਸਾਡਾ ਜਵਾਕ ਜਾ ਜੋਰਾਵਰ ਉਹ ਝੇੜ ਕਰ ਗਿਆ।
ਹਾਂ, ਕਿਵੇਂ ਕਰ ਗਿਆ?
ਕਹਿੰਦਾ ਤਾਇਆ ਤੇਰੀ ਤਾਂ ਪੌਦੀ ਵਾਲੀ ਖੱਟੀ ਆ।
ਅੱਛਾ, ਫਿਰ ਉਹ ਸਪਰੇਅ ਕਰਦੇ, ਬਹੁਤ ਵਧੀਆ ਹੋ ਜੂਗੀ।
ਦੇਖ ਲੈ ਜਮਾਂ ਨਿੱਕਾ ਯਾਰ, ਕਿੱਧਰ ਡੋਲੂ ਇਹ ਚੱਕੀ ਫਿਰਦਾ?
ਮੈਂ ਲਿਆ ਸੀ ਚਾਹ ਬਣਾ ਕੇ ਯਾਰ, ਮੈਂ ਲੈ ਕਾਲੇ ਬਰਾੜ ਨਾਲ ਪੀਵਾਂਗੇ, ਕੱਲੇ ਦਾ ਮਨ ਜਾਣੀ ਕਰਿਆ ਪੀਣ ਦਾ।
ਅੱਛਾ। ਚੱਲ ਆ ਜਾ ਫਿਰ ਪੀਨੇ ਆ।
ਚੱਲ ਫਿਰ
ਐ ਕਰ, ਤੂੰ ਚਾਹ ਰੱਖ ਉਸੇ ਬੈਂਚ ਤੇ, ਤੇ ਮੈਂ ਬਾਟੀਆਂ ਕੱਢ ਲਿਆਵਾਂ।
ਬਾਟੀਆਂ ਧੋ ਲਈ ਬਰਾੜਾ।
ਕੋਈ ਨੀ। ਤਾਂ ਵਧੀਆ ਹੋਇਆ ਚਾਚਾ ਚਾਹ ਲੈ ਆਇਆ।
ਓਏ ਆ ਜਾ ਭਤੀਜੇ, ਆ ਜਾ ਆ ਜਾ।
ਲੈ ਵੀ ਚਾਚਾ ਭਾਗ ਲੈ ਚਾਹ।
ਮਹਾ ਕੱਲੇ ਕੱਲੇ ਕਿੱਧਰ ਪੀਵਾਂਗੇ, ਮੈਂ ਕਾਲੇ ਬਰਾੜ ਲਵੇ ਚੱਲਦੇ ਆ।
ਉਹ ਮੈਂ ਵੀ ਅੱਜ ਮੇਰੇ ਕੋਲ ਮੋਟਰਸਾਈਕਲ ਨਹੀਂ ਹੈਗਾ ਸੀ, ਨਹੀਂ ਮੈਨੂੰ ਤੁਰ ਕੇ ਜਾਣਾ ਪੈਂਦਾ ਘਰੇ।
ਆ ਚਾਹ ਪੀ ਫਿਰ ਤੂੰ।
ਕਿਹੜੀ ਵੀ ਜੇ ਫੱਕ ਫੁੱਕ ਤੋਂ।
ਪੱਕ ਮੁੱਛਲ 401।
ਠੀਕ ਆ। ਉਹ ਮਿੰਦੇ ਨੇ ਪੌਦ ਚ ਕੀ ਪਾਇਆ ਯਾਰ, ਉਹਦੇ ਵਾਲੀ ਪੌਦ ਬਹੁਤ ਕਾਲੀ ਆ।
ਉਹ ਤਾਂ ਬੰਦਾ ਬਹੁਤ ਕੁਛ ਪਾਉਂਦਾ।
ਅੱਛਾ।
ਹਾਂ, ਤੂੰ ਚਾਹ ਪੀ ਭਤੀਜਾ।
ਆਹਾਹਾਹਾ, ਚਾਹ ਕੀ ਆ ਚਾਚਾ, ਉਹ ਕੀ ਪਾਇਆ ਇਹ ਜਾਂ ਮੇਰੀ ਚਾਚੀ ਨੂੰ ਕੁੱਟ ਕੇ ਵੇਚੇ ਜੇ।
ਉਹ ਭਤੀਜਾ, ਇਹ ਚਾਚੇ ਵਾਲੇ ਮਸਾਲਿਆਂ ਤੇ ਨਹੀਂ, ਇਹ ਚਾਚੇ ਵਾਲੇ ਮਸਾਲਿਆਂ ਨਾਲ ਬਣੀ ਹੋਈ ਐ। ਤੂੰ ਚਾਹ ਪੀ।
ਕੀ ਰੇਟ ਚੱਲਦਾ ਆਪਣੇ ਮਿੱਟੀ ਦਾ ਫਿਰ?
ਮਿੱਟੀ ਦਾ ਲੱਗੋ ਲੱਗ ਰੇਟ ਆ ਭਤੀਜਾ।
ਕੀ ਹੈ ਤਾਂ ਵੀ?
ਪਹਿਲਾਂ ਪੱਠੇ ਬੰਦ ਹੁੰਦੇ ਸੀ ਇੱਕ ਦੋ, ਹੁਣ ਹੋਰ ਰੇਟ ਬਣ ਗਿਆ।
ਹਾਂ।
ਹੁਣ ਇੱਧਰ ਰੋਜ਼ ਵਾਲੀ ਸਾਈਡ ਤੋਂ 50,000 ਨੂੰ, ਹਾਂ।
ਅੱਛਾ।
ਹਾਂ, ਹੋਰ
ਹੁਣ
ਹੋਰ
ਉਹ ਕੀ ਹਾਲ ਆ?
ਕੀ ਹਾਲ
ਮਨਦੀਪ?
ਵਧੀਆ ਵਧੀਆ। ਹੋਰ?
ਮੈਂ ਚਾਹ ਪੀਤੀ ਤਾਂ ਤੂੰ ਆ ਗਿਆ ਕਿ ਪਈ ਆ ਦੇਖੀ ਓਏ।
ਉਹ ਪਈ ਹੋ।
ਪਈ ਆ ਚਾਹ ਤਾਂ ਮਿਲਾ ਇਹਦੇ ਚ।
ਬਾਟੀਆਂ ਧੋ ਲਿਆ ਮੈਂ।
ਓਏ ਤੂੰ ਰਹਿਣ ਦੇ, ਇਹਦੇ ਚ ਹੀ ਪਾ ਲੈਣਾ ਯਾਰ।
ਹਾਂ, ਜੱਟਾਂ ਦਾ ਮੁੰਡਾ ਯਾਰ, ਟੱਕਰ ਚ ਪੀ ਲੂਗਾ, ਕਮਾਲ।
ਹੈਂ, ਕਿਵੇਂ?
ਉਹ ਤਾਂ ਮਿੱਟੀ ਦੀ ਗੱਲ ਕਰਦੀ ਮੈਂ, ਕੀ ਰੇਟ ਚੱਲਦਾ ਚਾਚੇ ਨੂੰ ਪੁੱਛਦਾ ਸੀਗਾ, ਜਿਹੜੇ ਭੱਠੇ ਵਾਲੇ ਚੱਕੀ ਜਾਂਦੇ ਆ। ਉਹ ਤੇਰੀ ਆ ਗੱਲ ਅੱਧ ਵਿਚਾਲੀ ਰਹਿ ਗਈ। ਕੀ ਰੇਟ ਆ ਤਾਂ ਵੀ ਚਾਚਾ?
ਹੁਣ ਇੱਧਰ 1 ਫੁੱਟ ਦਾ 1,05,000 ਨੂੰ ਠੇਕਾ ਹੋਇਆ।
ਨਾਲੇ ਕਹਿੰਦੇ ਵੀ ਉਹਨਾਂ ਨੇ 50,000 ਨੂੰ ਹੀ ਦਿੱਤੀ ਆ, ਤੂੰ ਕਹੀ ਜਾਂਦਾ 1,05,000 ਨੂੰ, ਆਏ ਕਿਵੇਂ ਇੱਕੋ ਪਿੰਡ 'ਚ ਦੋ ਰੇਟ?
ਇੱਕ ਪੱਟਾ ਹੁਣ ਨਵਾਂ ਆ ਗਿਆ ਨਾ, ਪਾਰਟੀ ਨਵੀਂ ਆ ਗਈ, ਬਰਾਬਰ ਦੀ ਪਾਰਟੀ ਆ ਗਈ।
ਅੱਛਾ, ਪਾਰਟੀ ਨਵੀਂ ਆ ਗਈ ਫਿਰ ਤਾਂ। ਹਾਂ ਹਾਂ।
ਉਹਨਾਂ ਨੇ ਫਿਰ 1 ਫੁੱਟ ਦਾ 1,05,000 ਨੂੰ ਲਿਆ।
ਬਹੁਤ ਰੇਟ ਆ ਫਿਰ ਤਾਂ ਯਾਰ।
ਓਹੋ, ਓਏ ਤੁਸੀਂ ਤਾਂ ਪਤੰਦਰੋਂ ਚਾਹ ਹੀ ਬਾਹਲੀ ਕਿੱਲ ਬਣਾਈ ਫਿਰਦੇ ਹੋ।
ਪਤਾ ਨਹੀਂ ਚਾਚੇ ਹੀ ਬਣਾ ਕੇ ਲਿਆਇਆ, ਕੀ ਪਾ ਕੇ ਲਿਆਇਆ।
ਇਹ ਚਾਚੀ ਦੇ ਮਸਾਲੇ ਦਾ ਨਹੀਂ, ਇਹ ਚਾਚੀ ਦੇ ਮਸਾਲੇ ਨਾਲ ਬਣੀ ਹੋਈ ਚਾਹ ਹੈ।
ਚਾਚਾ ਸਰੀ ਲਾ ਰੱਖਿਆ, ਇਸ ਹਿਸਾਬ ਨਾਲ ਤਾਂ ਚਾਚੇ ਨੂੰ ਹੋਟਲ ਕਰਾਉਣ ਵਾਲਾ ਹੋ ਰਿਹਾ, ਜਿਹੜੇ ਹਿਸਾਬ ਨਾਲ ਚਾਹ ਬਣਾਈ ਬੈਠਾ ਹੈ।
ਹੋਟਲ ਕੇ ਹੋਟਲ ਹੀ ਕਰਾ ਦੂ।
ਉਹ ਤੂੰ ਚਾਹ ਪੀ ਕੇ ਵੇਖ।
ਹੂੰ ਹੂੰ। ਉਹ ਯਾਰ ਮੈਂ ਤਾਂ ਐ ਆਇਆ ਸੀ, ਮਹਾ ਯਾਰ ਚੱਲ ਮੈਂ ਸਲਾਹ ਜੀ ਲੈ ਆਵਾਂ।
ਹਾਂ।
ਉਹ ਯਾਰ ਮੇਰੇ ਵਾਲੀ ਪਨੀਰੀ ਜੀ ਨਾ ਹੋਰ ਹੀ ਪੀਲੀ ਕੁ ਜੀ ਫੜੀ ਜਾਂਦੀ ਆ, ਕੀ ਕਰੀਏ ਯਾਰ?
ਦੱਸ।
ਇਹ ਤਾਂ ਹੁਣ ਹਰੇਕ ਦੀ ਗਰਮੀ ਵੀ ਪੈਂਦੀ ਹੈ, ਇੱਕ ਤਾਂ ਜੈਂਕ ਮੈਗਨੀਜ਼ ਦੀ ਸਪਰੇਆਂ ਕਰ।
ਹੋਰ ਯਾਰ ਮੈਨੂੰ ਹਿਸਾਬ ਜਿਹਾ ਘੱਟ ਸੀ, ਮੈਂ ਕਿਹਾ ਪੰਗਾ ਹੀ ਖੜਾ ਹੋ ਰਿਹਾ ਯਾਰ।
ਇੱਕ ਪਸਾਰੀਆਂ ਨੂੰ ਮਿਲਦਾ ਹੁੰਦਾ ਹਰਾ ਕਸ਼ਕ, ਉਹ ਕੁੱਟ ਕੇ ਪਾ ਦੇ 2 ਕਿਲੋ ਜੇ ਕਨਾਲ ਪਿਆ ਉਹਦਾ ਤਾਂ ਉਹਦੇ ਨਾਲ ਵੀ ਠੀਕ ਹੋ ਜੂ।
ਅੱਛਾ। ਠੀਕ ਹੈ।
ਜਾਂ ਕੋਈ ਪੁਰਾਣੀਆਂ ਪਾਥੀਆਂ ਪਈਆਂ ਹੁਣ 2-3 ਸਾਲ, ਉਹਨਾਂ ਦੀ ਭਿਉਂ ਕੇ ਰੱਖ ਦੇ ਬਾਲਟੀ 'ਚ, ਉਹਨਾਂ ਦੀ ਸਪਰੇਅ ਕਰ ਦੇ।
ਹਾਂ। ਓ ਯਾਰ ਉਹ ਤੂੰ ਰਹਿਣ ਦੇ, ਇੰਨਾ ਜੁਗਾੜ ਤਾਂ ਮੈਥੋਂ ਹੋਣਾ ਨਹੀਂ। ਤੂੰ ਐਂ ਕਰਾਂਗੇ ਯਾਰ ਚਾਚਾ, ਕੱਲ ਨੂੰ ਨਾ ਤੂੰ ਮੇਰੇ ਨਾਲ ਚੱਲੀ, ਆਪਾਂ ਰਤੀਓ ਫੜ ਹੀ ਲਿਆਵਾਂਗੇ, ਕਿਹੜਾ ਡੰਗਾ ਜਾ ਆਪਾਂ ਹਨਾ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਤੀਜਾ, ਕਾਲਾ ਵੀ ਖੱਟੀ ਕਰੀ ਫਿਰਦਾ ਹੈ।
ਹਾਂ ਹਾਂ ਚੱਲ। ਹਾਂ ਹਾਂ, ਬਸ ਫਿਰ ਆਪਾਂ ਐਂ ਕਰਾਂਗੇ, ਦੋਹੇ ਜਾਣੀ ਬਾਗ ਤਿੰਨੇ ਹੀ ਬਾਗ ਚੱਲਾਂਗੇ।
ਮੈਂ ਵੀ ਲਿਆਉਣੇ, ਮੇਰੇ ਬਹੁਤ ਖੱਟੀ ਹੋ ਰਹੀ ਆ। ਠੀਕ।
ਕੋਈ ਗੱਲ ਨਹੀਂ ਭਤੀਜ, ਕੋਈ ਗੱਲ ਨਹੀਂ ਭਤੀਜ, ਕੋਈ ਗੱਲ ਨਹੀਂ, ਵਗ
ਆਹ ਰਤੀਆ ਖੜਾ ਯਾਰ, ਕਿਹੜਾ ਬਾਹਲੀ ਦੂਰ ਹੈ।
ਜੇ ਨਾ ਚਾਚਾ ਤੇਰਾ ਟਾਈਮ ਹੋਇਆ, ਸਾਨੂੰ ਪਰਚੀ 'ਤੇ ਲਿਖ ਕੇ ਦੇ ਦੇ।
ਜਾਂਗੇ।
ਉਹ ਕਾਹਨੂੰ ਪਈ ਨੇ ਪਈ ਪਟਵਾਰੀ ਲੱਗਿਆ ਵੀ ਦੱਸ ਕਹਾ ਡੀਸੀ ਦਾ ਸਟੈਨੋ ਆ, ਇਹ ਵਿਹਲਾ, ਇਹਨੂੰ ਨਾਲ ਚੜਾ ਕੇ ਲੈ ਜਾਂਗੇ ਦੱਸ।
ਕੋਈ ਗੱਲ ਨਹੀਂ ਭਤੀਜ,
ਠੀਕ।
ਕੋਈ ਗੱਲ ਨਹੀਂ ਭਤੀਜ, ਵਗ ਜਾਂਗੇ, ਵਗ ਜਾਂਗੇ।
ਹਾਂ ਤੂੰ ਹੀ ਫਿਰ। ਹਾਂ ਹਾਂ ਯਾਰ ਜੀਤੇ ਹੋਰੀ ਨਹੀਂ ਤੁਰੇ ਆਉਂਦੇ, ਇਹ ਕਿਵੇਂ ਤੁਰੇ ਆਉਂਦੇ ਆ?
ਹਾਂ, ਇਹ ਇੱਧਰੋਂ ਆਉਂਦੇ ਆ, ਸੰਧੂ ਵੀ ਆਉਂਦਾ ਨਾਲ ਤੁਰਿਆ, ਸੰਧੂ ਵੀ ਆਉਂਦਾ ਨਾਲ ਤੁਰਿਆ।
ਹੈਂ, ਮਾਰ ਫਿਰ ਇਹਨਾਂ ਨੂੰ ਵੀ ਬੋਲ, 10 ਮਿੰਟ ਬੈਠਦੇ ਆ, ਇਹਨਾਂ ਤੋਂ ਵੀ ਲੈ ਲਈਏ ਕੋਈ ਰਾਏ ਮਸ਼ਵਰਾ।
ਹਾਂ ਹਾਂ, ਮਾਰਦੇ ਆ ਆਵਾਜ਼।
ਹਾਂ ਹਾਂ, ਮਾਰ ਬੋਲ ਕੇ।
ਆ ਸੰਧੂ ਓਏ,
ਓ ਜੀਤੇ, ਓ ਰਾਜੂ,
ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਯਾਰ ਐਤਕੀ ਤਾਂ ਰੱਬ ਦੀ ਸਮਝ ਨਹੀਂ ਆ ਰਹੀ, ਕਦੇ ਤਾਂ ਗਰਮੀ ਕਰ ਦਿੰਦਾ ਹੈ, ਕਿ ਕਦੇ ਮੀਂਹ ਪਾ ਦਿੰਦਾ ਹੈ।
ਇਹਦਾ ਪਨੀਰੀਆਂ ਵੀ ਨਹੀਂ ਹੋਈਆਂ, ਗਰਮੀ ਬਹੁਤ ਹੈ, ਬੁਰਾ ਹਾਲ ਕਰਿਆ ਪਿਆ ਜਮਾਂ।
ਹੋਰ ਖੱਟੀਆਂ ਜਿਹੀਆਂ ਹੋਈ ਜਾਂਦੀਆਂ, ਬਿਰਲੀਆਂ ਜਿਹੀਆਂ ਉੱਗਰਦੀਆਂ ਨੇ।
ਆ ਜਾਓ ਯਾਰ, ਉਹ ਬਰਾੜ ਵਰਗੇ ਆਪਾਂ ਨੂੰ ਬੋਲ ਮਾਰੀ ਜਾਂਦੇ, ਉੱਧਰ ਚੱਲੀ।
ਉਹ ਚੱਲਦੇ ਆ, ਚੱਲ।
ਦੇਖ ਲੈ ਬਾਈ, ਆਉਂਦੇ ਨੇ ਅੱਜ ਚਾਚਾ ਤਿੰਨੇ ਇਕੱਠੇ।
ਖੈਰ ਨਹੀਂ ਹੈਗੀ ਭਤੀਜਾ।
ਮੈਂ ਆਖਿਆ ਜਮੀ ਖੈਰ ਨਹੀਂ, ਇਹ ਤਾਂ ਜਦੋਂ ਹੀ ਮਾਂ ਦੇ ਸ਼ੇਰ ਤਿੰਨੇ ਇਕੱਠੇ ਆਪਣੇ ਪਿੰਡ 'ਚ ਦੇਖ ਲਏ, ਐਂ ਲਾਲਾ ਜੱਦਾ ਪਿੰਡ ਕਹਿੰਦਾ ਹੋਣਾ ਵੀ ਜਿਹੜੇ ਇਕੱਠੇ ਤੁਰੇ ਫਿਰਦੇ ਨੇ ਨਾ,
ਹਾਂ ਹਾਂ
ਚਾੜਨ ਜੀ ਚੱਲ।
ਭਤੀਜਾ।
ਇਹ ਤਾਂ ਮਹਾ ਜਮਾ ਨਹੀਂ। ਚੱਲ ਆ ਗਏ, ਆ ਗਏ ਆ।
ਇਹ ਕੀ ਗੱਲਾਂ ਕਰੀ ਜਾਂਦੇ ਸੀ?
ਓ ਸੰਧੂ ਆ ਜਾ, ਬਹਿ ਜਾ, ਬਹਿ ਜਾ, ਆ ਜਾ, ਉਧਰ ਬੈਠ ਸੰਧੂ।
ਹੈਂ ਹੈਂ, ਆਜੋ ਆਜੋ।
ਹੋਰ ਮਨਦੀਪ, ਕੀ ਹਾਲ ਹੈ?
ਵਧੀਆ ਵਧੀਆ, ਹੋਰ ਕੀ ਹਾਲ ਆ? ਐ ਕਿੱਧਰ ਫਿਰਦੇ ਹੋ ਅੱਜ?
ਬਸ ਇੱਥੇ ਹੀ ਫਿਰਦੇ ਸੀ ਵਿਹਲੇ ਸੀ।
ਹੈਂ, ਵਿਹਲੇ ਤਾਂ ਕਾਹਨੂੰ ਆ ਯਾਰ, ਉਹ ਲੋਟ ਜਾ ਹੋ ਕੇ ਬਹਿ ਜਾ, ਤੂੰ ਤਾਂ ਐਂ ਬੈਠਾ ਜਿਵੇਂ ਭੱਜ
ਬਸ
ਸਿੱਧਾ ਹੋ ਜਾ।
ਹੈਂ। ਹੈਂ
ਕਰ ਲੈ ਬੰਦੇ ਬੁੰਦੇ ਲਾਉਣ ਵਾਲੇ।
ਕਾਹਨੂੰ, ਐਤਕੀ ਹਿਸਾਬ ਚ ਨਹੀਂ ਆ ਰਿਹਾ ਕੁਛ।
ਅੱਛਾ।
ਹੋਰ ਭਾਈ ਇਹ।
ਯਾਰ ਹਿਸਾਬ ਚ ਕੀ, ਮੈਂ ਤਾਂ ਹੋਰ ਗੱਲ ਸੁਣੀ ਆ ਯਾਰ।
ਹਾਂ।
ਹਿਸਾਬ ਚ ਕੀ ਆਊ ਆਪਣੇ, ਐਤਕੀ ਤਾਂ ਆਪਾਂ ਨੂੰ ਆਪ ਹੀ ਨਾ ਲਾਉਣੀ ਪੈ ਜੇ ਕਿਤੇ।
ਇਹੋ ਜੀ ਕੀ ਗੱਲ ਹੋ ਗਈ ਭਤੀਜ?
ਉਹ ਯਾਰ ਆਪਣੀ ਆਹ ਜੰਗ ਜੀ ਨਹੀਂ ਹੋਈ ਸੀ, ਉਹ ਤਾਂ ਤੇਰੇ ਯਾਰ ਕਹਿੰਦੇ ਸਰਦਾਰ ਜੀ ਇਧਰ ਤੋਂ ਬੰਬ ਡਿੱਗਤੇ ਆ, ਉਹ ਤਾਂ ਟੱਪ ਗਏ ਸਾਰੇ।
ਹਾਂ ਹਾਂ
ਹਾਂ, ਉਦੋਂ ਲੜਾਈ ਤੋਂ ਡਰਦੇ ਭੱਜ ਗਏ।
ਭਈਆਂ ਦਾ ਸ਼ਾਇਦ ਮੁਸ਼ਕਲ ਆਉਣਾ।
ਹਾਂ ਹਾਂ। ਅੱਜ
ਫਿਰ ਇਸ ਹਿਸਾਬ ਨਾਲ ਤਾਂ ਲੇਬਰ ਹੀ ਬਹੁਤ ਮਹਿੰਗੀ ਹੋ ਜੂ।
ਲੇਬਰ ਤਾਂ ਐਤਕੀ ਔਖਾ ਹੋ ਜੂਗਾ ਲਾਉਣਾ ਤਾਂ।
ਆ ਦੇਖਿਆ ਰਾਜੂ ਵਰਗਿਆਂ ਦੇ ਐਤਕੀ ਘਟਣਗੇ ਢਿੱਡ।
ਹਾਂ
ਹੈਂ, ਹਾਂ, ਇਹ ਵੀ ਨਾ ਕੋਈ ਵੱਟ ਤੇ ਖੜ ਕੇ ਐਂ ਕਹਿੰਦਾ ਹੁੰਦਾ, ਐਂ ਜੇ ਕਰ ਦਿਓ, ਐਂ ਜੇ ਕਰ ਦਿਓ।
ਐਤਕੀ ਆਪ ਵਿੱਚ ਵੜਨਾ ਪੈਣਾ। ਹੂੰ।
ਕੋਈ ਗੱਲ ਨਹੀਂ ਬਾਈ, ਭੱਠੇ ਨੂੰ ਚੁਕਾ ਦਿਆਂਗੇ, ਹੋਰ ਫਿਰ ਕੀ ਗੱਲ ਆ।
ਹੈਂ, ਕਿਉਂ ਬਈ?
ਹਾਂ ਹਾਂ
ਹੈਂ
ਕੋਈ ਹੱਲ ਹੀ ਨਹੀਂ।
ਹੈਂ ਹੈਂ? ਹੋਰ ਯਾਰ ਇਹ ਤਾਂ ਜਮੀ ਨਵੀਂ ਗੱਲ ਹੋ ਗਈ ਹੈ, ਨਾ ਕੋਈ ਲੈਣ ਨੂੰ ਨਾ ਦੇਣ ਨੂੰ, ਅਖੇ ਹਮ ਤੋਂ ਸਰਦਾਰ ਜੀ ਆਤੇ ਨਹੀਂ ਉਧਰ ਤੋਂ ਬੰਬ ਡਿੱਗਤੇ ਹੈ।
ਹਾਂ
ਬੰਬ ਡਿੱਗਤੇ ਹੈ।
ਹੈਂ, ਸਾਰਿਆਂ ਨੂੰ ਬਸ ਆਈ ਵਾਰੀ ਕੱਲਾ ਪੰਜਾਬ ਹੀ ਦਿਖ ਜਾਂਦਾ ਹੈ ਵੀ ਜਦੋਂ ਲੜਾਈ ਲੱਗਣੀ ਹੋਣੀ ਹੈ ਪੰਜਾਬ।
ਹਾਂ ਹਾਂ ਪੰਜਾਬ
ਹੂੰ।
ਹੈਂ, ਪੁੱਛੋ ਹੀ ਨਾ ਯਾਰ।
ਐਤਕੀ ਸਿੱਧੀ ਬਿਜਾਈ ਵੀ ਬਹੁਤ ਘੱਟ ਹੋਈ ਆ।
ਬਹੁਤ ਘੱਟ ਹੋਈ ਆ।
ਹੂੰ।
ਅੱਗੇ ਆਪਣੇ ਪਿੰਡ ਚ ਕੋਈ 10-20 ਕਿੱਲੇ ਵੇਚਦੇ, ਓੜਾ ਵੀ ਨਹੀਂ ਬੀਜਿਆ ਕਿਸੇ ਨੇ।
ਐਤਕੀ ਖੁੱਡ ਵੀ ਨਹੀਂ ਬੀਜਾ।
ਹੋਰ।
ਹੋਰ ਐਤਕੀ ਤਾਂ ਯਾਰ ਉਧਰੋਂ ਉਹੀ ਗੱਲ ਹੈ, ਉਧਰੋਂ ਆ ਖਬਰਾਂ ਆਈਆਂ ਸੁਣਦੇ ਹੁੰਨੇ ਆ, ਕਹਿੰਦੇ ਕਰੋਨਾ ਦੁਬਾਰੇ ਆਊਗਾ।
ਹਾਂ, ਮੋਹਾਲੀ ਦੋ ਮਰੀਜ਼ ਮਰ
ਕਰੋਨਾ ਵਾਲੇ ਵੀ ਆ ਰਹੇ ਹੋ।
ਹੂੰ
ਹੈਂ, ਮੈਨੂੰ ਤਾਂ ਲੱਗਦਾ ਕਿਹੜੇ ਆਪਾਂ ਨੂੰ ਐਤਕੀ ਉਹ ਕਰਾਉਣਗੇ। ਅੱਜ ਕਰੋਨਾ ਜਾ ਗਿਆ ਫੇਰ ਘਰਾਂ 'ਚ ਬਾੜ ਕੇ ਬਿਠਾ ਦੇਣਗੇ।
ਬਿਠਾ ਦਾ।
ਹੈਂ,
ਹੂੰ
ਫਿਰ ਤਾਂ ਜਮੇ ਲੋਕਡਾਊਨ ਲਾ ਦੇਣਗੇ।
ਹਾਂ ਹਾਂ, ਹੋਰ
ਨਾ ਕੋਈ ਬਾਹਰੋਂ ਪਾਰਟੀ ਆਊ ਨਾ ਭਈਆ।
ਹੂੰ
ਹੋਰ ਹੋਰ ਆਉਣਾ ਕਿਨੇ, ਆਪ ਹੀ ਮੱਥਾ ਮਾਰੀ ਜਾਵਾਂਗੇ ਫਿਰ, ਹੋਰ ਕੀ ਹੈ।
ਆਪ ਹੀ ਲਾਉਣਾ ਪੈਣਾ।
ਹੈਂ, ਹਾਂ ਹਾਂ
ਪੰਜਾਬੀਆਂ ਨੇ ਰੇਟ ਚੱਕ ਦੇਣਾ।
ਪੰਜਾਬੀਆਂ ਨੇ ਤਾਂ ਚੱਕਣਾ ਹੀ ਆ।
ਹਾਂ ਹਾਂ।
ਪਿਛਲੇ ਸਾਲ ਰੇਟ ਕੀ ਚੱਲਿਆ ਸੀ ਮੰਦੇ?
ਪਿਛਲੇ ਸਾਲ ਮੇਰੇ ਹਿਸਾਬ ਨਾਲ 4000 ਤੋਂ ਉੱਤੇ ਹੀ ਸੀ, 4200 ਸੀ।
4200।
4200 ਸੀਗਾ।
ਹਾਂ
ਠੀਕ ਆ।
ਹੂੰ।
ਬਹੁਤ ਮੁਸ਼ਕਲ ਹੋ ਗਈ ਜਨਾਬ ਭਈਏ ਆਏ ਤਾਂ ਯਾਰ। ਤੇ ਆਪਣੀ ਪੰਜਾਬੀ ਲੇਬਰ ਤੋਂ ਤਾਂ ਉਹਨਾਂ ਝੋਨਾ ਲੱਗਦੇ ਨਹੀਂ ਜਿੰਨਾ ਰੁਪਈਏ ਲਾ ਆਉਂਦੇ ਆ।
ਹਾਂ, ਇਹ ਤਾਂ ਹੈ।
ਇਹਦਾ
ਪੰਜਾਬੀ ਤਾਂ 2 ਕਿੱਲੇ ਲਾਉਂਦੇ ਆ, ਉਹ ਲਾਉਂਦੇ 5।
ਹੋਰ ਬਾਲਾ ਵੱਟਾ ਹੈ ਫਿਰ, ਆਪਾਂ ਤਾਂ ਬਸ ਆਈਂ ਦੇਖੀ ਜਾਇਆ ਕਰਾਂਗੇ ਵੀ ਜੇ ਲਾਈ ਜਾਂਦੇ ਆ, ਲਾਈ ਜਾਂਦੇ ਆ।
ਵੱਟਾ ਹੀ ਬਹੁਤ ਆ।
ਆਪਣੇ ਵਾਲੇ ਤਾਂ ਚਾਹ ਤੇ ਪਾਣੀ ਨਹੀਂ ਪੂਰਾ ਹੁੰਦਾ, ਸਾਨੂੰ ਪਾਣੀ ਲਿਆ ਦਿਓ, ਸਾਨੂੰ ਚਾਹ ਲਿਆ ਦਿਓ, ਤੜਕੇ 4 ਵਜੇ ਤੋਂ ਡੂਢ ਕਿੱਲਾ ਸਾਂ ਲਾ ਦਿੰਦੇ ਆ।
ਹੋਰ
ਦੁਪਹਿਰ ਨੂੰ ਪਾਣੀ ਦਿੱਤਾ ਹੁੰਦਾ, ਫਿਰ ਬਰਫ਼ ਲਿਆਓ।
ਹਾਂ,
ਬਰਫ ਲਿਆਓ।
ਬਰਫ ਢੋਂਦਾ ਹੀ ਮਰ ਜਾਂਦਾ ਬੰਦਾ।
ਹਾਂ
ਚੱਲ ਯਾਰ ਠੀਕ ਹੈ, ਸਾਨੂੰ ਕੰਮ ਆ ਜ਼ਰੂਰੀ, ਅਸੀਂ ਚੱਲਦੇ ਆਂ, ਤੁਸੀਂ ਕਰੋ ਗੱਲਾਂ।
ਹੂੰ
ਚੱਲ ਚੱਲੀਏ ਫਿਰ।
ਚਲੋ ਆ ਜਾਓ।
ਹੋਰ ਆ ਜਾ, ਕੰਮ ਆ ਸਾਨੂੰ। ਚੰਗਾ ਵੀ ਕੱਲ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਲੈ ਯਾਰ, ਕਮਾਲ ਦੀ ਗੱਲ ਹੋ ਗਈ, ਇਹਨਾਂ ਨੂੰ ਵੀ ਜ਼ਰੂਰੀ ਕੰਮ ਪੈ ਗਿਆ ਹੈ।
ਉਹ ਭਤੀਜਾ, ਤੈਨੂੰ ਨਹੀਂ ਪਤਾ, ਇਹ ਤਿੰਨੇ ਹੁਣ ਮੋਟਰ ਤੇ ਬੈਠੇ ਨੇ।
ਹਾਂ ਹਾਂ। ਅੱਛਾ।
ਰਹਿੰਦੇ ਵੀ ਤਿੰਨੇ ਇਕੱਠੇ ਹੀ ਆ ਨਾ।
ਤਿੰਨੇ ਇਕੱਠੇ ਰਹਿੰਦੇ ਆ ਭਤੀਜ ਇਹ।
ਉਹ ਯਾਰ ਮੈਂ ਤਾਂ ਆਪ ਉਹੀ ਗੱਲ ਕਹਿਣਾ ਹੈ ਵੀ ਦੇਖ ਰਹਿੰਦੇ ਵੀ ਇਹ ਤਿੰਨੇ ਇਕੱਠੇ ਆ।
ਹਾਂ
ਇੱਕ ਗੱਲ ਇਹਨਾਂ ਦੀ ਹੋਰ ਹੈ, ਤੂੰ ਜਿੱਥੇ ਮਰਜ਼ੀ ਮਿਲ, ਹੱਸ ਕੇ ਬੁਲਾਉਣਗੇ ਤੈਨੂੰ।
ਹਾਂ, ਹੱਸ ਗਿਆ
ਤਿੰਨੇ ਜਾਣੇ ਇਕੱਠੇ ਮੋਟਰ ਤੇ ਹੋਣਗੇ, ਨਾ ਤਾਂ ਇਹ ਆਪ ਕਿਸੇ ਦੀ ਮੋਟਰ ਤੇ ਜਾਣ, ਨਾ ਇਹ ਕਿਸੇ ਨੂੰ ਆਪਦੀ ਮੋਟਰ ਤੇ ਆਉਣ ਦੇਣ।
ਹਾਂ ਜਾਂ
ਅੱਜ ਆਪਣੇ ਕੋਲੇ ਪਤਾ ਨਹੀਂ ਕਿਵੇਂ ਆ ਗਈ।
ਹਾਂ ਠੀਕ ਹੈ। ਇੱਕ ਹੋਰ ਕੁਆਲਿਟੀ ਹੈ ਇਹਨਾਂ ਦੀ, ਇਹਨਾਂ ਕੋਲੇ ਜਿਹੜਾ ਬੰਦਾ ਇਹਨਾਂ ਕੋਲੇ ਆਉਂਦਾ ਉਹ ਐ ਬਸ ਰਾਤ ਨੂੰ ਇਹਨਾਂ ਕੋਲੇ ਆਉਂਦਾ ਤੇ ਤੜਕੇ ਵਗ ਜਾਂਦਾ।
ਤੜਕੇ ਵਗ ਜਾ।
ਠੀਕ ਹੈ।
ਹਾਂ।
ਇਹਨਾਂ ਦਾ ਤਾਂ ਪਤਾ ਹੀ ਨਹੀਂ ਵੀ ਇਹਨਾਂ ਕੋਲੇ ਕੌਣ ਆਉਂਦਾ ਤੇ ਕੌਣ ਜਾਂਦਾ ਹੈ।
ਹਾਂ।
ਉਹ ਤਾਈਓ ਤਾਂ ਫਿਰ ਉਹੀ ਗੱਲ ਆ ਨਾ।
ਨਾਲੇ ਕੱਪੜਿਆਂ ਤੇ ਦਾਗ ਨਹੀਂ ਲੱਗਣ ਦਿੰਦੇ ਕਿਤੇ। ਚਿੱਟੇ ਪਏ।
ਐ ਲੱਗ ਲਿਆ ਬਰਾੜਾਂ ਦੇ ਕੱਪੜਿਆਂ ਤੇ ਦਾਗ, ਫਿਰ ਕਮਾਲ ਕਰਦਾ ਹੈ, ਫਿਰ ਤਾਂ ਗੱਲ ਹੀ ਕੱਚੀ ਹੋ ਜੂ।
ਗੱਲ ਹੀ ਕੋਈ ਇਹ ਗੱਲ ਤੂੰ ਕੀ ਕਰਦੀ ਭਤੀਜਾ?
ਹੈ ਕਮਾਲ ਕਰਦਾ ਹੈ ਯਾਰ ਤੂੰ।
ਹਾਂ।
ਐ ਬਣੇ ਫਿਰਦੇ ਚਿੱਟੇ ਚਿੱਟੇ ਬਗਲੇ।
ਹਾਂ ਹਾਂ, ਇਹ ਨਹੀਂ ਕੱਪੜਿਆਂ ਤੇ ਛਿੱਟਾ ਪੈਣ ਦਿੰਦੇ ਹੈ।
ਹਾਂ। ਨਾ ਨਾ ਨਾ।
ਉਹ ਚੱਲ ਯਾਰ, ਆਪਾਂ ਹੁਣ ਉਹੀ ਗੱਲ ਹੈ, ਸਾਲੀ ਲੈ ਕਾ ਹੋਰ ਟੈਨਸ਼ਨ ਪੈ ਗਈ ਹੈ। ਇੱਕ ਆ ਕਰੋਨਾ ਜਿਹੜਾ ਕੰਜਰਖਾਨਾ ਫੇਰ ਖੜਾ ਹੋ ਗਿਆ, ਫੇਰ ਹੀ ਅੱਬ ਨੂੰ ਪੈ ਜਾਂਗੇ।
ਇਹ ਵੀ ਦੁਬਾਰੇ ਆ ਗਿਆ ਮੈਨੂੰ ਲੱਗਦਾ।
ਉਹ ਚੱਲ ਆਪਾਂ ਤਾਂ ਠੀਕ ਐ।
ਹਾਂ।
ਆ ਜਿਹੜੇ ਸ਼ਹਿਰਾਂ ਸ਼ੁਰਾਂ ਚ ਬੈਠਾ ਇਹਨਾਂ ਨਾਲ ਬਾਲੀ ਭੈੜੀ ਬਣਦੀ ਐ।
ਹਾਂ, ਇਹ ਤਾਂ ਹੈ।
ਹੈ ਆਪਾਂ ਤਾਂ ਬਹਾਨੇ ਨਾਲ ਖੇਤ ਆ ਜਾ ਕਰਾਂਗੇ।
ਖੇਤ ਆਏ ਨੇ, ਉਹਨਾਂ ਨੂੰ ਤਾਂ ਘਰੋਂ ਹੀ ਨਿਕਲਣ ਦਿੰਦੇ ਮੁੜ ਕੇ।
ਹਾਂ, ਅਗਲਾ ਪਾਸਿਆਂ ਤੇ ਡਾਂਗ ਮਾਰਦਾ ਪੁਲਿਸ ਵਾਲਾ ਵੀ ਕਿੱਧਰ
ਹੂੰ।
ਕਿੱਧਰ
ਤੁਰੇ ਫਿਰਦੇ ਆ।
ਹੂੰ।
ਤੁਰੇ ਫਿਰਦੇ ਆ, ਸਹੀ ਗੱਲ।
ਹਾਂ ਹੈ ਯਾਰ, ਹੈ ਅੱਜ ਉਹ ਤਾਇਆ ਨਹੀਂ ਫਿਰਦਾ ਯਾਰ ਸਾਹਮਣੇ, ਇਹ ਕਿੱਧਰ ਫਿਰਦਾ?
ਹਾਂ।
ਇਹ ਦੁਪਹਿਰੇ ਦੁਪਹਿਰੇ ਕੀ ਕਰਦਾ ਫਿਰਦਾ?
ਇਹ ਕੀ ਕਰਦਾ ਫਿਰਦਾ ਭਤੀਜਾ?
ਓ ਯਾਰ ਚੁੱਪ ਕਰ ਜੋ, ਕਿਤੇ ਆਪਣੇ ਕੋਲੇ ਨਾ ਆ ਜੇ, ਕਹਦੇ ਕਿਵੇਂ ਦੰਦ ਕੱਢੀ ਜਾਂਦੇ ਸੀ ਹਨਾ।
ਹੈਂ। ਹਾਂ। ਹਾਂ।
ਚੱਲ
ਆਪਣੀ ਤਾਂ ਉਹਦੀ ਗੱਲ ਬਣਾ ਦੂੰ, ਵਿਹਲੇ ਮਸਟੰਡੇ ਬੈਠੇ ਆ।
ਮਿਸਟਰ
ਹਾਂ ਹਾਂ, ਉਹ ਨਹੀਂ ਆਪਣੇ ਨਾਲੋਂ ਤਾਂ ਇਹਨੇ ਉਹਨਾਂ ਨੂੰ ਵੀ ਪਹਿਲਾਂ ਜਾਂਦਿਆਂ ਨੂੰ ਦੇਖ ਲਿਆ ਹੋਊਗਾ ਹਨਾ।
ਹਾਂ।
ਹਾਂ।
ਹਾਂ ਹਾਂ, ਚੱਲ ਚੱਲ ਆਪਾਂ ਤਾਂ ਆਪਦੀ ਦੇਖਦੇ ਹਨਾ ਉਹਦੇ ਕੰਨੀ।
ਹੂੰ। ਭਤੀਜਾ, ਸੂਏ 'ਚ ਪਾਣੀ ਆਊਗਾ ਕਿ ਆਉਂਦਾ ਨਹੀਂ?
ਹਾਂ ਹਾਂ,
ਪਤਾ ਨਹੀਂ ਯਾਰ, ਕਰੋਪ ਹੋ ਰਿਹਾ ਪਿਆ, ਦੂਜੇ ਤੀਜੇ ਦਿਨ ਮੀਂਹ ਪਾ ਜਾਂਦਾ, ਨਾ ਕੋਈ ਜਵਾਰ ਹੋਣ ਦਿੰਦਾ, ਨਾ ਕੋਈ ਮੂੰਗੀ ਹੋਣ ਦਿੰਦਾ। 2.5 ਮਹੀਨੇ ਹੋ ਗਏ ਸੂਬੇ 'ਚ ਪਾਣੀ ਨਹੀਂ ਆਇਆ।
ਓਏ
ਉਧਰੋਂ ਆਪਣੇ ਵਾਲਾ ਭਗਵੰਤ ਮਾਨ ਕਹਿੰਦਾ ਹੁੰਦਾ ਵੀ ਮੋਟਰਾਂ ਬੰਦ ਕਰਕੇ ਝੋਨਾ ਲਵਾਉ।
ਟੇਲਾਂ ਦੇ ਪਾਣੀ ਪਹੁੰਚਦਾ ਕਰ ਦੂੰਗਾ ਨਾ ਮੈਂ ਤਾਂ।
ਹਾਂ, ਮੈਨੂੰ ਲੱਗਦਾ ਆਪਣੇ ਸੂਏ 'ਚ ਪਾਣੀ ਨਹੀਂ ਆਉਂਦਾ ਐਤਕੀ।
ਉਹ ਨਾ ਨਾ, ਉਹਦੀਆਂ ਗੱਲਾਂ ਹੀ ਨੇ।
ਨਹੀਂ ਆਉਂਦਾ।
ਇੱਕ ਉਹਨੇ ਹੋਰ ਸਿਸਟਮ ਚਲਾ ਰੱਖਿਆ, ਕਹਿੰਦਾ ਕਨੈਕਸ਼ਨ ਤਾਂ ਦਿੰਦੇ ਨਹੀਂ, ਸੋਲਰ ਨਾਲ ਲਵਾ ਲਓ।
ਹੈਂ। ਹਾਂ। ਹਾਂ। ਹਾਂ।
ਮੈਨੂੰ ਲੱਗਦਾ ਭਾਈ ਉਹਦੀ ਨਵੀਂ ਤਕਨੀਕ ਹੋਊਗਾ, ਪੜ੍ਹਿਆ ਲਿਖਿਆ ਬੰਦਾ ਹੈ, ਵੀ ਸੋਲਰ ਵਾਲੀਆਂ ਮੋਟਰਾਂ ਨੇ ਜਿਹੜੀਆਂ ਉਹ ਪਾਣੀ ਘੱਟ ਕੱਢਦੀਆਂ ਨੇ ਜਾਂ ਉਹ ਪਾਣੀ ਹਿਸਾਬ ਨਾਲ ਕੱਢਦੀਆਂ ਨੇ, ਜਿਹੜਾ ਆਪਾਂ ਨੂੰ ਕਨੈਕਸ਼ਨ ਮਿਲਦੇ ਨੇ ਉਹ ਪਾਣੀ ਦੂਜੇ ਆ।
ਹਾਂ। ਹਾਂ। ਉਹ
ਹੁਣ ਸੋਲਰ ਵਾਲੀਆਂ ਤਾਂ ਦੜਾ ਦੜ ਲੱਗੀ ਜਾਂਦੀਆਂ ਨੇ, ਕਨੈਕਸ਼ਨ ਦਿੰਦੇ ਨੇ।
ਉਹ ਆਪਣਾ ਬੁਢਲਾਡਾ ਹਲਕਾ ਤਾਂ ਉਹਦੇ 'ਚ ਵੀ ਘੱਟ ਰੱਖਿਆ ਸੋਲਰ ਵਾਲੀ ਚੋਂ ਵੀ।
ਹੈਂ, ਉਹ ਬਸ ਐਂ ਚੱਲੀ ਜਾਂਦਾ ਯਾਰ, ਪੁੱਛ ਹੀ ਨਾ।
ਹੂੰ।
ਹੈ ਅਖੇ ਝੋਨਾ ਐ ਨਾ ਲਾਓ, ਐ ਨਾ ਲਾਓ। ਓਏ ਚੁੱਪ ਜੇ ਕਰ ਜੋ, ਓਏ ਤਾਇਆ ਆਈ ਜਾਂਦਾ ਆਪਣੇ ਕੰਨੀ। ਆਇਆ ਆ ਗਿਆ।
ਤਾਂ
ਲੈ ਹੋਰ ਤਾਇਆ?
ਹੋਰ ਵੀ
ਹੋਰ ਤਾਇਆ?
ਸਤਿ ਸ਼੍ਰੀ ਅਕਾਲ ਤਾਇਆ।
ਠੀਕ ਆ, ਠੀਕ ਆ। ਹੋਰ ਕਿਵੇਂ ਸ਼ੇਰੋ?
ਵਧੀਆ
ਠੀਕ ਆ, ਵਧੀਆ।
ਠੀਕ ਹੈ, ਠੀਕ ਹੈ, ਵਧੀਆ, ਬਹਿ ਜਾ, ਬੈਠ ਆ ਜਾ।
ਵਧੀਆ, ਬੈਠ ਤਾਇਆ। ਕਿਵੇਂ ਬਾਹਲੀ ਉਦਾਸ ਜਿਹਾ ਹੋਇਆ ਫਿਰਦਾ ਹੈ?
ਓਏ ਉਦਾਸ ਨਹੀਂ ਸ਼ੇਰਾ, ਮੈਂ ਫਿਕਰਮੰਦ ਆ, ਚਿੰਤਤ ਆ। ਹੁਣ ਸਿੱਖਾਂ ਦੇ ਮੁੰਡੇ ਹੋ ਕੇ ਤੁਸੀਂ ਹੈ, ਤੁਹਾਨੂੰ ਆਏ ਨਹੀਂ ਪਤਾ ਦਿਨ ਕਿਹੜੇ ਚੱਲੀ ਜਾਂਦੇ ਨੇ। ਜੂਨ ਦਾ ਮਹੀਨਾ ਜਦੋਂ ਆਪਣੇ ਤੇ ਕਹਿਰ ਢਾਇਆ ਸੀ 1984 ਚ, ਦਰਬਾਰ ਸਾਹਿਬ ਢਾਇਆ ਸੀਗਾ।
ਹਾਂ ਤਾਇਆ।
ਕੱਲਾ ਦਰਬਾਰ ਸਾਹਿਬ ਚ ਨਹੀਂ, ਆਪਣੇ ਪੰਜਾਬ ਦੇ ਵਿੱਚ 70 72 ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਸੀਗਾ
ਠੀਕ ਹੈ ਤਾਇਆ।
ਆ ਦਿੱਲੀ ਹਕੂਮਤ ਨੇ, ਜ਼ਾਲਮ ਨੇ। ਬੱਚਿਆਂ ਤੋਂ ਲੈ ਕੇ ਬੁੱਢੇ ਕੋਈ ਨਹੀਂ ਛੱਡਿਆ ਸੀਗਾ। ਉੱਥੇ ਤਾਂ ਕਹਿੰਦੇ ਸੀ ਦਰਬਾਰ ਸਾਹਿਬ 'ਚ ਭਿੰਡਰਾਂ ਵਾਲਾ ਬੈਠਾ, ਤੇ ਉੱਥੇ ਕਿਹੜਾ ਸੀਗਾ ਬਈ?
ਪਰ ਦਿਨ ਵੀ ਉਹੀ ਚੁਣਿਆ ਇਹਨਾਂ ਨੇ ਜਦੋਂ ਗੁਰੂ ਅਰਜਨ ਪਾਤਸ਼ਾਹ ਸ਼ਹੀਦੀ ਦਿਨ ਵੀ ਸੰਗਤਾਂ ਉੱਥੇ ਮੱਥਾ ਟੇਕਣ ਗਈਆਂ ਸੀਗੀਆਂ, ਉੱਥੇ ਕੋਈ ਅਨਾਉਂਸਮੈਂਟ ਨਹੀਂ ਕਰੀ। ਕਿੰਨਾ ਕਹਿਰ ਢਾਇਆ ਸੀਗਾ, ਉਹ ਦਿਨ ਚੱਲੀ ਜਾਂਦੇ ਆ।
ਉਹ ਤਾਇਆ, ਉਹ ਤਾਂ ਗੱਲ
ਉਹੀ ਤਾਂ ਕਹਿਣਾ, ਤੁਸੀਂ ਇਤਿਹਾਸ ਨਾਲੋਂ ਟੁੱਟੇ ਬੈਠੇ ਹੋ।
ਉਹ ਤਾਇਆ, ਅਸੀਂ ਤਾਂ ਕਾਹਨੂੰ ਟੁੱਟੇ ਬੈਠੇ ਆ ਇਤਿਹਾਸ ਨਾਲ। ਹੁਣ ਦੇਖ, ਜਿਹੜੀਆਂ ਚੀਜ਼ਾਂ ਸਾਨੂੰ ਪੜ੍ਹਾਈਆਂ ਸਿਖਾਈਆਂ, ਉਹ ਤਾਂ ਕਿਉਂ ਵੀ ਚਾਚਾ ਸਾਨੂੰ ਪਤਾ।
ਹਾਂ।
ਹੁਣ ਜਿਹੜੀ ਗੱਲ ਸਾਨੂੰ ਦੱਸੀ ਹੋਈ ਨਹੀਂ, ਸਾਨੂੰ ਪਤਾ ਹੀ ਨਹੀਂ।
ਹਾਂ।
ਠੀਕ ਹੈ ਵੀ ਚਾਰ ਹੁਣ 10 ਕੁ ਦਿਨ ਆਪਾਂ YouTube ਦੇ ਉੱਤੇ ਦੇਖ ਲਾਂਗੇ, ਮੁੜ ਕੇ ਫੇਰ ਉਹੀ।
ਦੇਖ ਲਾਂਗੇ।
ਹੁਣ ਜੇ ਕਿਤੇ ਸਾਨੂੰ ਇਹੀ ਚੀਜ਼ਾਂ ਸ਼ੁਰੂ ਤੋਂ ਦੱਸੀਆਂ ਜਾਣ, ਫਿਰ ਤਾਂ ਸਾਡੇ ਯਾਦ ਰਹਿਣ। ਹੁਣ ਹੋਰ ਸਾਰੀਆਂ ਕਿਵੇਂ ਚੀਜ਼ਾਂ ਯਾਦ ਹੋ ਜਾਂਦੀਆਂ
ਉਹੀ ਤਾਂ
ਅਸੀਂ ਤਾਂ ਤਾਇਆ ਕਦੇ ਬੋਹਾ ਨਹੀਂ ਟੱਪੇ।
ਹੈ।
ਉਹ ਇਤਿਹਾਸ ਪੜ੍ਹਿਆ ਕਰੋ, ਸੁਣਿਆ ਕਰੋ, ਤਾਂ ਹੀ ਤਾਂ ਹੈ। ਹੋਰ ਚੱਕਰ ਕੀ ਹੈ, ਕਹਾਣੀ ਤਾਂ ਇਹੀ ਹੈ ਨਾ।
ਆਹ ਤਾਂ ਗੱਲ ਤਾਇਆ ਤੇਰੀ ਠੀਕ ਆ। ਹੈਂ, ਉਹ ਆਪਾਂ ਤਾਂ ਇਹੀ ਗੱਲ ਕਰਦੇ ਆ ਨਾ ਵੀ ਚੱਲ ਹੁਣ ਜਿਵੇਂ ਸਾਨੂੰ ਨਹੀਂ ਪਤਾ ਹਜੇ, ਆਪਾਂ ਨੂੰ ਤਾਂ ਚੱਲ ਮਾੜਾ ਮੋਟਾ ਪਤਾ ਹੈ। ਉਹ ਜਿਹੜੇ ਗਾਹਾਂ ਆਪਣੇ ਜਵਾਕ ਨੇ, ਉਹਨਾਂ ਨੂੰ ਤਾਂ ਕੱਖ ਦਾ ਵੀ ਨਹੀਂ ਪਤਾ।
ਉਹਨਾਂ ਦਾ ਪਤਾ ਕੀ ਲੱਗੂ ਜੇ ਆਪਾਂ ਦੱਸਾਂਗੇ ਤੁਹਾਨੂੰ, ਅਸੀਂ ਦੱਸਾਂਗੇ, ਤੁਸੀਂ ਅਗਲੀ ਪੀੜ੍ਹੀ ਨੂੰ ਦੱਸੋਗੇ। ਇਹੀ ਤਾਂ ਚਾਹੁੰਦੇ ਨੇ ਵੈਰੀ ਵੀ ਇਹ ਸਿੱਖ ਨਾ ਰਹਿਣ, ਵਿੱਚ ਹੀ ਰਲ ਜਾਣ। ਹੁਣ ਜੇ ਸਿੱਖਾਂ ਦੇ ਮੁੰਡੇ ਹੋ ਕੇ ਸਿੱਖਾਂ ਦੀ ਰੌਲਾ ਹੀ ਉਹਨਾਂ ਦਾ ਗਾ ਵੀ ਦਾੜੀ ਹੋਵੇ, ਕੇਸ ਹੋਣ ਰੱਖੇ ਹੋਏ, ਦੂਰੋਂ ਪਛਾਣ ਬਣੇ ਸਿੱਖਾਂ ਦੀ, ਹੈ ਵੀ ਹਾਂ ਇਹ ਸਿੱਖ ਨੇ। ਉਹ ਤਾਂ ਕਹਿੰਦੇ ਆ ਵੀ ਜਿਵੇਂ ਹੁਣ ਤੁਸੀਂ ਬੈਠੇ ਹੋ, ਨਾ ਦਾੜੀ ਨਾ ਮੁੱਛ, ਘੋਨੇ ਮੋਨੇ, ਆਹੀ ਤਾਂ ਚਾਹੁੰਦੇ ਨੇ ਵੈਰੀ, ਹੋਰ ਕੀ ਚਾਹੁੰਦੇ ਨੇ?
ਉਹ ਚੱਲ ਯਾਰ,
ਨਾਲੇ ਇਤਿਹਾਸ ਸੁਣਿਆ ਕਰੋ, ਨਾਲੇ ਪੜ੍ਹਿਆ ਕਰੋ, ਨਾਲੇ ਜਵਾਕਾਂ ਨੂੰ ਦੱਸੋ ਅੱਗੇ।
ਚੱਲ ਠੀਕ ਹੈ ਯਾਰ ਤਾਇਆ। ਹਾਂ।
ਹੋਰ
ਹੁਣ ਸਿਹਤ ਤਕੜੀ ਹੈ ਤਾਇਆ ਤੇਰੀ?
ਸਿਹਤ ਤਾਂ ਠੀਕ ਆ, ਬਸ ਮਨ ਹੀ ਉਦਾਸ ਆ। ਹੂੰ।
ਚੱਲ ਹੋਰ
ਹੋਰ
ਇਤਿਹਾਸ ਦਾ
ਚਾਹ ਬਣਾ ਲੈਂਦੇ ਆ ਤਾਇਆ।
ਨਾ ਨਾ, ਬਸ ਬਸ, ਆਉਂਦੇ ਰਹੋ ਹੈ।
ਤਾਂਹੀਓ ਮੈਂ ਵੀ ਆਖਿਆ ਤਾਇਆ ਕਈ ਦਿਨ ਹੋ ਗਏ ਦੱਸ ਜਾ ਸੀ, ਤਾਏ ਨੂੰ ਇਤਿਹਾਸ ਬਾਰੇ ਪਤਾ।
ਪਤਾ ਹੈ।
ਹੋਰ ਯਾਰ, ਤਾਏ ਨੇ ਤਾਂ ਨਾ ਆਪਣਾ ਵੀ ਦਿਮਾਗ ਜਿਹਾ ਹੋਰੋਂ ਕਰ।
ਹੋਰ।
ਹੋਰ ਹਨਾ।
ਸੋਚਣ ਜੇ ਲਾਤਾ।
ਹੋਰ ਵੀ ਯਾਰ, ਆਪਾਂ ਤਾਂ ਸਾਰੀਆਂ ਚੀਜ਼ਾਂ ਨਾਲੋਂ ਟੁੱਟੇ ਬੈਠੇ ਆਂ।
ਹਾਂ।
ਉਹ ਚੱਲ ਯਾਰ, ਟਾਈਮ ਜਾ ਹੋ ਰਿਹਾ, ਜਾ ਕੇ ਪੱਠੇ ਪੁੱਠੇ ਪਾਉਣੇ ਆ, ਪੱਠਿਆਂ ਦਾ ਟਾਈਮ ਹੋ ਰਿਹਾ ਯਾਰ।
ਜਮਾ ਟੁੱਟੇ ਬੈਠੇ।
ਆਜੋ ਤੇ
ਚੱਲ ਚਾਚਾ, ਚੱਕ
ਚੱਲ ਚੱਲ।
ਹੋਰ ਪਟਾਕੂ।
ਬੱਲੂ ਯਾਰ।
ਠੀਕ ਆ, ਵੱਡੀ ਜਾ।
ਹੋਰ ਉਹ ਚੱਲ ਠੀਕ ਹੈ।
ਆ ਬਾਟੀਆਂ ਰੱਖ ਲਈ ਆਪਦੀਆਂ।
ਬਾਕੀ ਕਹਿੰਦਾ ਮੈਂ ਰੱਖ।
ਹਾਂ।